Amritsar ਵਿਖੇ ਟਾਹਲੀ ਵਾਲੇ ਚੌਂਕ ਵਿੱਚ ਕੇਬਲ ਦੇ ਸੈਟ ਟੌਪ ਬਾਕਸ ਨੂੰ ਲੈ ਕੇ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਪੂਰਾ ਝਗੜਾ ਇੱਥੇ ਲੱਗੇ ਇੱਕ CCTV ਕੈਮਰੇ ਵਿੱਚ ਕੈਦ ਹੋ ਗਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਉੱਤੇ ਪੱਥਰਾਂ ਨਾਲ ਹਮਲਾ ਕੀਤਾ ਜਾ ਰਿਹਾ ਹੈ। ਇਸ ਝਗੜੇ ਵਿੱਚ ਗਗਨਦੀਪ ਸਿੰਘ ਨਾਂ ਦੇ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਦੋ ਜਣੇ ਜ਼ਖਮੀ ਹੋਏ ਹਨ।
ਆ ਕੇ ਸਾਨੂੰ ਗੰਦੇ ਗੰਦੇ ਗਾਲਾਂ ਕੱਢਣ ਲੱਗ ਪਿਆ ਵਾ ਤੇ ਬਾਅਦ 'ਚੋਂ ਮੈਨੂੰ ਕਹਿੰਦਾ ਵਾ ਕਿ ਪਹਿਲਾਂ ਉਹ ਮੇਰੇ ਹੱਥੀਂ ਪਿਆ ਵਾ। ਉਹ ਚਾਰ ਜਣੇ ਹੈਗੇ ਸੀ, ਉਹਦੇ ਤਿੰਨ ਦੋਸਤ ਸੀ ਨਾਲ ਤੇ ਇੱਕ ਉਹ ਆਪ ਸੀ। ਉਹ ਚਾਰ ਜਣੇ ਹੈਗੇ, ਮੇਰੇ ਹੱਥੀਂ ਪਏ ਆ। ਬਾਅਦ 'ਚ ਕਹਿੰਦੇ ਤੂੰ ਜਿਹਨੂੰ ਬੁਲਾ ਕੇ ਲਿਆਉਣਾ ਬੁਲਾ ਲਿਆ। ਤੇ ਫਿਰ ਮੇਰੇ ਫਾਦਰ ਸਾਹਿਬ ਆਏ, ਆਪਾਂ ਰਾਜੀਨਾਮਾ ਕਰਨਾ ਆ, ਪਰ ਉਹਨਾਂ ਨੇ ਆਪਣੇ 10-15 ਜਣੇ ਨਾਲ ਲੈ ਕੇ ਤੇ ਨਾਲ ਹਥਿਆਰ ਲੈ ਕੇ ਸਾਡੇ ਤੇ ਜਾਨਲੇਵਾ ਹਮਲਾ ਕੀਤਾ ਵਾ। ਤੇ ਇਸ ਕਰਕੇ ਆਪਾਂ ਚਾਹੁੰਦੇ ਹਾਂ ਕਿ ਇਹ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਉਧਰ Police ਨੇ ਇਸ ਸੰਬੰਧੀ ਮਾਮਲਾ ਦਰਜ ਕਰਕੇ ਛਾਣਬੀਣ ਸ਼ੁਰੂ ਕਰ ਦਿੱਤੀ ਹੈ।
ਕੋਈ ਕੇਬਲ ਦੇ ਕਨੈਕਸ਼ਨ ਤੋਂ ਕੋਈ ਤੂੰ ਤੂੰ ਮੈਂ ਮੈਂ ਹੋਈ ਹੈ। ਉਸ ਤੋਂ ਬਾਅਦ ਪ੍ਰਿੰਸ ਤੇ ਮਨਪ੍ਰੀਤ ਜਿਹੜੇ ਦੋਨੋਂ ਭਰਾ ਹੈ, ਸਮੇਤ ਹੋਰ ਰੇਸ਼ਮ, ਇਹਨਾਂ ਨੇ ਲਿਆ ਕੇ ਬੰਦੇ ਇਹਨਾਂ ਨਾਲ ਝਗੜਾ ਕੀਤਾ ਤੇ ਉਹ ਝਗੜੇ ਦੇ ਦੌਰਾਨ ਮਨਪ੍ਰੀਤ ਸਿੰਘ ਨੂੰ, ਉਹਦੇ ਫਾਦਰ ਨੂੰ, ਧਰਮਵੀਰ ਸਿੰਘ ਨੂੰ ਕਾਫੀ ਗੰਭੀਰ ਰੂਪ ਜ਼ਖਮੀ ਹੋਏ ਆ, ਲੇਕਿਨ ਧਰਮਵੀਰ ਸਿੰਘ ਦਾ ਜਿਹੜਾ ਬੇਟਾ ਗਗਨਦੀਪ ਸਿੰਘ ਆ, ਉਹਦੀ ਮੌਕੇ ਤੇ Death ਹੋ ਗਈ ਹੈ। ਜੋ ਦੋਨਾਂ ਗੁੱਟਾਂ ਦੇ ਕਲੇਸ਼ ਝਗੜੇ ਦੇ ਵਿੱਚ ਅਸੀਂ ਕਾਰਵਾਈ ਕਰ ਰਹੇ ਹਾਂ।
ਫਿਲਹਾਲ ਮੁਲਜ਼ਮ Police ਦੀ ਗ੍ਰਿਫਤ ਤੋਂ ਬਾਹਰ ਹਨ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। Bureau report, Jagbani TV, Chandigarh.